ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲੋ ਜੀ, ਮੁੜ ਕੇ ਦੁਬਾਰਾ ਕਾਫੀ ਦਿਨ ਬਾਅਦ ਆਪਣੇ ਖੇਤ ਦੇ ਵਿੱਚ ਗੇੜਾ ਵੱਜ ਰਿਹਾ ਜੀ। ਤੇ ਚਲੋ ਵਿੱਚੇ ਵਿੱਚ ਵੀਰੋ ਪ੍ਰੋਗਰਾਮ ਚੱਲੀ ਜਾਂਦੇ ਆ, ਕਿਸ ਦੋ ਤਿੰਨ ਮੈਰਿਜ ਤੇ ਉੱਧਰ ਵੀ ਜਾਣਾ ਪੈਂਦਾ ਤੁਹਾਨੂੰ ਪਤਾ। ਤੇ ਇਹ ਨਹੀਂ ਹੈਗਾ ਵੀ ਮੈਂ ਹੀ ਜਾਂਦਾ, ਵਿਆਹ ਇੰਨੇ ਆਏ ਵੇ ਆ ਵੀ ਪਰਿਵਾਰ ਦੇ ਤਿੰਨੇ ਚਾਰੇ ਮੈਂਬਰ ਆ ਜਿਹੜੇ ਵੰਡਵੇਂ ਹੀ ਜਾ ਹੁੰਦੇ ਆ। ਤੇ ਚਲੋ ਬਾਕੀ ਹੁਣ ਕਣਕ ਆ ਜੀ ਜਿਹੜੀ ਉਹ ਸੋਹਣੀ ਨਿਸਰ ਆਈ, ਘੱਟੋ ਘੱਟ 30% ਆ ਜਿਹੜੀ ਕਣਕ ਨਿਸਰ ਗਈ ਜੀ। ਤੇ ਬਾਕੀ ਇਹ ਆਪਾਂ ਪਾਰ ਵਾਲੇ ਖੇਤ 'ਚ ਪਹੁੰਚੇ ਹੋਏ ਆਪਣੇ ਫਿਰ। ਤੇ ਇੱਧਰ ਗਾਹਾਂ ਬਾਕੀ ਨੇਤਰ ਬਾਈ ਦਾ ਬਾਈ ਚੱਲ ਰਿਹਾ ਮੁਰਗੀ ਫਾਰਮ ਜਿਹੜਾ ਬਣਾ ਰਿਹਾ ਇਹ, ਉਹਦਾ ਕੰਮ ਵੀ ਚੱਲ ਰਿਹਾ। ਤੇ ਉਹ ਵੀ ਵੀਰਾਂ ਦਾ ਕਮੈਂਟ ਆਇਆ ਤਾਂ ਵੀ ਉਹ ਵੀ ਦਿਖਾਇਓ ਵੀ ਉਹਨਾਂ ਦਾ ਕੰਮ ਕਿੱਥੇ। ਚਲੋ ਵੀਰੋ ਤੁਸੀਂ ਉਹਨਾਂ ਦੇ ਬਲੌਗ ਦੇਖਦੇ ਰਹਿੰਦੇ ਆ ਵੀ ਇਹ ਕੰਮ ਕਿੱਥੇ ਤੱਕ ਪਹੁੰਚਿਆ। ਚਲੋ ਬਾਕੀ ਮੈਂ ਵੀ ਇੱਧਰ ਨੂੰ ਚੱਲਦਾ, ਥੋੜ੍ਹਾ ਜਿਹਾ ਮਿਲਾ ਦਿੰਦਾ ਤੁਹਾਨੂੰ। ਮੇਰਾ ਜਿਹੜਾ ਮਿੱਤਰ ਹੈ, ਮਿਸਤਰੀ ਲੱਗਿਆ ਹੋਇਆ ਜਿਹੜਾ, ਉਹ ਮੇਰੇ ਨਾਲ ਪੜ੍ਹਿਆ ਵਾ ਜੀ, ਉਹ ਮੇਰਾ ਮਿੱਤਰ ਹੈ। ਤੇ ਉਹਨਾਂ ਮੈਨੂੰ ਦੇਖ ਲਿਆ, ਹੁਣ ਤਾਂ ਜਾਣਾ ਪੈਣਾ। ਤੇ ਬਾਕੀ ਸਭ ਤੋਂ ਪਹਿਲਾਂ ਤੁਹਾਨੂੰ ਪਿਛਲੇ ਕੈਮਰੇ ਨਾਲ ਕਣਕ ਦਿਖਾਉਂਦਾ ਜੀ। ਕਣਕ ਕਹਿੰਦੀ ਚਲੋ ਆਹ ਪਿਛਲੇ ਕੈਮਰੇ ਨਾਲ ਇੱਧਰ ਤੁਸੀਂ ਦੇਖ ਰਹੇ ਆ, ਪਰ ਥੋੜ੍ਹਾ ਜਿਹਾ ਸੂਰਜ ਕਰਕੇ ਧੱਬਾ ਧੱਬਾ ਜਿਹਾ ਦਿਖ ਰਿਹਾ, ਪਰ ਪਿਛਲੇ ਕੈਮਰੇ ਨਾਲ ਦਿਖਾਉਂਦਾ ਰੂਹ ਲੱਗਦੀ ਆ ਵੀਰੋ। ਫਸਲ ਨੂੰ ਦੇਖ ਕੇ ਮਨ ਖੁਸ਼ ਹੁੰਦਾ, ਜਿੱਕਣਾ ਕਹਿੰਦੇ ਚੌ। ਚਲੋ ਖੁਸ਼ੀ ਵੀ ਹੋਣੀ ਆ, ਮਿਹਨਤ ਕਰੀ ਆ, ਪਾਣੀ ਲਾਏ, ਰੇਹਾਂ ਸਪਰੇਹਾਂ ਖਾਦ ਪਾਈ ਆ, ਬਸ ਇਹ ਸੋਚ ਕੇ ਵੀ ਮਹਾਰਾਜ ਵੀ ਤੂੰ ਦਾਣੇ ਆ ਜਿਹੜੇ ਉਹ ਝੋਲੀ ਪਾ ਦੀ ਰੱਜਵੇਂ ਜੇ। ਇੱਕਣਾ ਹੀ ਬਾਬਾ ਸਾਰਿਆਂ ਦੀ ਬਈ ਝੋਲੀ ਪਾਵੇ, ਜਿਹਦਾ ਜਿਹਦਾ ਜਿਹੋ ਜਿਹਾ ਕੰਮ ਹੈ। ਕਿਸੇ ਦੇ ਟਰੱਕ ਚੱਲਦੇ ਆ, ਬਾਬਾ ਗੱਡੀਆਂ ਪਵਾਵੇ ਬਾਈ ਉਹਨਾਂ ਨੂੰ, ਚੜ੍ਹਦੀਆਂ ਕਲਾਂ 'ਚ ਰੱਖੇ। ਸੋ ਕਿਸੇ ਦਾ ਬਾਈ ਕਿਰਾਏ ਦਾ ਕੰਮ ਆ, ਉਹਨਾਂ ਨੂੰ ਕਿਰਾਇਆ ਵਾਧੂ ਮਿਲੇ। ਇੱਕਣਾ ਜਿਹੜਾ ਜਿਹੜਾ ਜਿਹੋ ਜਿਹਾ ਜਿਸ ਦਾ ਕਾਰੋਬਾਰ ਆ, ਉਹਦੇ ਵਿੱਚ ਬਾਬਾ ਚੜ੍ਹਦੀਆਂ ਕਲਾਂ 'ਚ ਰੱਖੇ। ਤੇ ਬਾਕੀ ਪਿਛਲੇ ਕੈਮਰੇ ਨਾਲ ਦਿਖਾਉਂਦਾ ਜੀ ਤੁਹਾਨੂੰ ਵੀ ਕਿੰਨਾ ਕੁ ਆ ਜਿਹੜਾ ਕਣਕ ਨੇ ਆਪਣੀ ਨਿਸਰ ਗਈ, ਬੱਲ ਨਿਕਲਿਆ ਜੀ। ਤੇ ਚਲੋ ਬਾਕੀ ਕਰਦੇ ਜੀ ਪਿਛਲੇ ਕੈਮਰੇ ਨਾਲ ਪ੍ਰੋਸੈਸ ਸ਼ੁਰੂ, ਤੇ ਤੁਸੀਂ ਬਣੇ ਰਹੋ ਕੈਮਰੇ ਵੀਡੀਓ ਦੇ ਨਾਲ। ਲੋ ਬਾਈ, ਸਭ ਤੋਂ ਪਹਿਲਾਂ ਦੇਖੋ ਸੂਰਜ ਛਿਪਣ ਦੇ ਕਿਨਾਰੇ, ਤੇ ਮੈਕ ਜੇ ਥੋੜ੍ਹਾ ਜਿਹਾ ਫੋਕਸ ਕਰਦਾ ਵਿੱਚ ਤੁਹਾਨੂੰ ਦਿਖ ਜਾਣਾ। ਉਰੇ ਤੇ ਸਾਹਮਣੇ ਪਿੰਡ ਹੈ ਜੀ, ਰਹਿਰਾਸ ਸਾਹਿਬ ਦਾ ਜਿਹੜਾ ਜਾਪ ਆ ਉਹ ਸ਼ੁਰੂ ਹੋ ਗਿਆ। ਸਪੀਕਰ ਮੈਨੂੰ ਸੁਣਦਾ ਤੇ ਮੱਧਾ ਮੱਧਾ। ਤੇ ਆ ਲਓ ਬਾਈ ਆ ਕਣਕ, ਆਹ ਦੇਖੋ ਇੱਕਣਾ ਹੈ ਬਾਈ ਨਿਸਰੀ ਵੀ ਪੂਰੀ, ਠੀਕ ਨੀ ਐਨ। ਆ ਲਓ ਇੰਨੀ ਆਈ ਹੈ। ਆਹ ਦੇਖੋ ਕਿਤੇ ਕਿਤੇ ਬਾਲਾ ਜੀ, ਹਲੇ ਹੈ ਤਾਂ ਬਹੁਤ ਆ। ਤੇ ਬਾਈ ਉੱਧਰ ਸਾਹਿਬਜੋਤ ਵੀ ਆ ਰਿਹਾ, ਆਉਣਾ ਬਾਈ, ਇਹ ਹੈ ਕਹਿੰਦੇ ਮੁੰਡਾ ਹੀਰਾ 855 ਵਾਲਾ। ਪਿੰਡ ਤੇ ਬਾਈ ਇਹ ਦੇਖ ਲਓ ਹੁਣ 2 ਕਿਲੋਮੀਟਰ ਦੂਰ ਆਇਆ ਆਪਣੀ ਇਹੀ ਚਾਲ ਦੇ ਵਿੱਚ। ਮੈਂ ਮੂਹਰੇ ਮੋਟਰਸਾਈਕਲ ਪਰ ਆ ਰਿਹਾ ਤਾ, ਪਰ ਇਹਨੂੰ ਕਹਿੰਦੇ ਆ ਮਾਲੀ ਗੇੜਾ ਦੇਣਾ। ਪਰ ਇਹ ਆਪਣੀ ਘੋੜੀ ਨੂੰ ਇੱਕਣਾ ਕਹਿੰਦਾ ਵੀ ਵਾਰਮ ਅਪ ਜਿਹੜੀ ਕਹਿੰਦੇ ਆ ਵੀ ਸਟੈਮੀਨਰ ਬਣਿਆ ਰਹਿੰਦਾ, ਉਹ ਕੰਮ ਕਰ ਰਿਹਾ। ਹਲੋ
ਕਾਲ ਜੀ, ਕਿਆ ਹਾਲ ਹੈ ਜੀ?
ਠੀਕ ਹੈ, ਤੇਰਾ ਕੰਮ ਠੀਕ ਹੈ ਨਾ ਸ਼ਾਹੀ।
ਆਹੀ ਨਾਲੇ ਸਵਾਦ ਆਉਂਦਾ, ਨਾਲੇ ਠੰਡ ਨਹੀਂ ਲੱਗਦੀ, ਨਾਲੇ ਗੇੜੀ ਸ਼ੇੜੀ ਵੱਜ ਜਾਂਦੀ ਆ।
ਹੈਂ, ਠੰਡ ਨਹੀਂ ਲੱਗਦੀ?
ਨਾ।
ਹਾਂ,
ਗਰਮੀ ਆਉਂਦੀ ਪਿੱਛੇ ਨੁੱਚੜ ਰਿਹਾ ਟੀ ਸ਼ਰਟ 'ਚ ਵੀ ਨਹੀਂ ਆਇਆ।
ਉੱਪਰ ਹਲੋਲਾ ਮਾਰਦੀ ਹੈਂ।
ਗਰਮੀ ਬਹੁਤ ਹੁੰਦਾ ਇਹ, ਉੱਪਰ ਬੈਠੇ ਤੇ ਹੀ ਗਰਮੀ ਆਉਣ ਲੱਗ ਜਾਂਦਾ ਸਰੀਰ ਨੂੰ, ਹਿੱਲਣਾ ਸਾਰਾ ਸਰੀਰ, ਇਕੱਲਾ ਇਕੱਲਾ ਹੱਡ ਦੁਖਦਾ।
ਹਾਂ, ਹੁਣ ਮੈਂ ਉਰੇ ਖੜਾ ਮਾਰੂ ਮੂਰੂ ਕਹਤਾ ਨਹੀਂ।
ਨਹੀਂ ਨਹੀਂ, ਕੁਛ ਨਹੀਂ ਕਹਿੰਦਾ।
ਹਾਂ,
ਆ ਬੀਜ ਕਿਹੜਾ ਹੈ?
ਇਹ 869।
ਮੇਰਾ 826 ਹੈ ਇੱਕ, ਉਹ ਵੀ ਸਾਲਾ ਉਹਦੇ ਵਾਂਗੂ ਹੀ ਹੈ ਇਹ।
ਹਾਂ, ਉਹੀ ਉਹਦਾ ਹੀ ਭੈਣ ਭਾਈ ਆ 826 ਦਾ।
ਮੇਰੇ ਵੀ ਆਈ ਨੱਸਰਨ ਲੱਗ ਗਏ ਉੱਧਰ।
ਹਾਂ, ਇੱਕ ਗੱਲ ਆ, ਤੂੰ ਉੱਚੀ ਜਗ੍ਹਾ ਤੇ ਬੈਠਾ ਦੇਖੀ ਜਾਂਦਾ ਵੀ ਕਿਹਦੀ ਕਿੱਥੇ ਤੱਕ ਕਣਕ ਨਿਸਰੀ ਵੀ।
ਹਾਂ, ਸਾਰਾ ਕੁਝ ਦਿਖਦਾ, ਉਹ ਤੱਕ ਦਿਖਦਾ ਤੇਰਾ ਖੇਤ, ਕੱਲਾ ਕੱਲਾ ਡੱਕਾ ਵੀ ਦਿਖਦਾ ਦੇਖ ਲਾ।
ਦੇਖ ਲੈ ਨਾ, ਲੈ ਬਾਈ ਮੌਜ ਆ ਬਾਈ ਤੇਰੀ, ਆਪਣਾ ਝਾਟੀ ਲੰਦਾ ਹੁੰਦਾ ਹੈ।
ਹਾਂ, ਉੱਚੀ ਜਗ੍ਹਾ ਬਹੁਤ ਆ। ਝਾਟੀ ਲੈ ਲਈ ਦੀ ਹੈ, ਨਾਲੇ ਤੇਲ ਨਹੀਂ ਕੋਈ ਪਾਣੀ ਨਹੀਂ ਕਹਿੰਦੇ।
ਨਾ ਖਰਾਕ ਹੈਗੀ ਆ ਯਾਰ।
ਖੁਰਾਕ ਤਾਂ ਚੱਲ ਆਪਾਂ ਵੀ ਖਾਂਦੇ ਹੀ ਆ ਤਾਂ ਰੋਟੀ।
ਹਾਂ, ਉਹ ਸ਼ਿਕਾਰੀ ਵੀ ਨਾਲੇ ਪਿੱਛੇ
ਉਹ ਹੈ ਤਾਂ ਬੋਡੀਗਾਰਡ ਆ।
ਹੈ, ਇਹਦਾ ਬਾਡੀਗਾਰਡ।
ਹਾਂ, ਜੇ ਕੋਈ ਕੁਝ ਕਹਿੰਦਾ ਕੁੱਤਾ ਕਰਤਾ ਫਿਰ ਉਹ ਸਾਂਭ ਲੈਂਦਾ ਆਪੇ।
ਹਾਂ, ਸਹੀ ਗੱਲ ਆ।
ਉੱਤੇ ਆ ਜਾਂਦੇ ਆ ਨਾ ਕਈ ਵਾਰੀ।
ਹੋਰ ਵਧੀਆ ਚੱਲ ਰਿਹਾ ਕੰਮ?
ਬਾਕੀ ਵਧੀਆ ਐਨ।
ਚਲੋ ਬਾਈ, ਇਹ ਆ ਬੰਦਾ ਹੈਂ।
10 ਤਰੀਕ ਨੂੰ ਦੌੜਾਂ ਆ ਗਈਆਂ। 10 ਤਰੀਕ ਨੂੰ ਦੌੜਾਂ ਭਾਅ ਵਾਲਾ।
ਹਾਂ, 10 ਤਰੀਕ ਨੂੰ ਦੌੜਾ।
ਬਾਕੀ ਬਾਈ ਪਹੁੰਚ ਜਿਓ ਜੇ ਕੋਈ ਵੀਰ ਭਰਾ ਹੈਗਾ ਨੇੜੇ ਪਰ ਨੇੜੇ ਤੇੜੇ ਦਾ।
ਹਾਂ, ਆ ਲਓ ਮੈਸੇਜ ਹੈ ਬਾਈ।
ਹਾਂ, ਦੇਖਣੇ ਨੂੰ ਵੀ ਆ ਜਿਓ, ਜੇ ਕਿਸੇ ਨੇ ਘੋੜੀ ਘੂੜੀ ਰੱਖੀ ਹੋਈ ਤਾਂ ਵੀ ਆ ਜਿਓ।
ਹਾਂ,
20 ਘੋੜਿਆਂ ਨੂੰ ਇਨਾਮ ਦੇਣੇ ਐਤਕੀ।
ਆਪਣੀ ਘੋੜੀ ਦੌੜੂਗੀ।
ਹਾਂ, ਤਾਂ ਹੀ ਤਾਂ ਅੱਜ ਗੇੜਾ ਦਵਾਉਣਾ ਉਹਨਾਂ ਨੂੰ, ਆਹ ਟਾਈਮ ਹੀ ਦਵਾਉਣਾ ਹੁੰਦਾ।
ਚਲ ਠੀਕ ਹੈ। ਹਾਂ, ਸਟੈਮੀਨਰ ਕਰਾ ਰਿਹਾ। ਚਲੋ ਬਾਈ, ਤੇ ਹੁਣ ਉਹ ਸਾਹਮਣੇ ਚੱਲ ਰਿਹਾ ਉਧਰ ਫਾਰਮ ਦਾ ਕੰਮ, ਉਧਰ ਵੀ ਹੁਣ ਆਪਾਂ ਜਾਂਦੇ ਆ। ਵਿੱਕੀ ਬਾਈ ਉਹ ਲੱਗਿਆ ਵਾ ਪਾਣੀ ਦੇਣ ਪਿੱਲਰਾਂ ਨੂੰ ਸਾਰਿਆਂ ਨੂੰ। ਤੇ ਇਹਨੇ ਤਾਂ ਬਾਈ ਇਹ ਹੁਣ ਲੰਬਾ ਗੇੜਾ ਚੱਲਣਾ ਹਨਾ।
ਤਾਂ ਘੁਮਾ ਲਿਆ
ਅੱਛਾ ਠੀਕ ਆ, ਛਿੱਕ ਜੀ ਮਾਰਦੇ ਬਾਈ, ਮੈਨੂੰ ਤਾਂ ਡਰ ਲੱਗਦਾ ਇਹ ਤੇ।
ਨਹੀਂ, ਕੁਛ ਨਹੀਂ ਕਹਿੰਦਾ।
ਹਾਂ ਠੀਕ ਨੀ। ਹਲੋ
ਇੱਧਰ ਤੇ ਤਾਂ ਸਮਾਂ ਠੰਡਾ ਹੀ ਜਾਂਦਾ ਏ।
ਤੂੰ ਬਾਈ ਮੂਹਰੇ ਲੰਘ ਜਾ, ਮੈਂ ਤੈਨੂੰ ਸਿੱਧੀ ਦੱਸਾਂ।
ਐ ਤੇਰੇ ਬਿਨਾਂ ਹੁਣ ਤੈਨੂੰ ਅੜੀ ਜਾਣਾ ਇਹਨੇ, ਦੇਖ ਕੇ ਅੜੀ ਜਾਂਦਾ ਫਿਰ ਵੀ ਖੜ ਗਿਆ ਕੋਈ ਮੇਰੇ ਨਾਲ ਆਇਆ।
ਹੈਂ, ਹਾਂ, ਆਲਾ ਬਾਡੀਗਾਰਡ ਬਾਈ ਵਾਕਈ ਨਾਲ ਆ। ਚੱਲ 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 ਚੱਲ। ਲੈ ਬਾਈ ਇੱਧਰ ਫਸਲਾਂ ਦੇਖੋ, ਮੌਸਮ ਦੇਖੋ ਚਾਰਾਂ ਸਾਈਡ ਨੂੰ ਪੂਰਾ ਐਨ ਖੁੱਲ੍ਹਮ ਡੁੱਲਾ। ਇਹ ਆ ਲੈ ਬਾਈ ਆ ਗਿਆ ਫਾਰਮ ਦਾ ਕੰਮ ਜਿਹੜਾ ਚੱਲ ਰਿਹਾ। ਮੋਟਰ ਸਾਡੀ ਉਰਲੇ ਰਹਿ ਗਈ, ਇਹ ਉਹ ਰਹਿ ਗਈ ਬਾਈ ਮੋਟਰ ਪਿੱਛੇ ਜਿਹੜੀ ਆਪਾਂ ਚਲਾਉਂਦੇ ਹੁੰਦੇ ਆ ਕੇ ਕੜਕ ਦੇ ਕੇ, ਉੱਥੇ ਤੇ ਆਪਣੀ ਪਾਈਪਲਾਈਨ ਦੱਬੀ ਵੀ ਬਾਈ ਉਰੇ ਨੂੰ। ਆ ਗਿਆ ਮਾਸੜ ਦਾ ਖੇਤ, ਉਹਦਾ ਨੱਕਾ ਉਹ ਤੇ ਗਾਹਾਂ ਆਪਣਾ ਖੇਤ, ਜਿਹਨੂੰ ਅਸੀਂ ਰਾਜੂ ਬਾਈ ਕਹਿੰਦੇ ਆ, ਤੁਸੀਂ ਬਲੌਗ 'ਚ ਮਾਸੜ ਕਹਿੰਦੇ ਸਾਰੇ ਵੀ ਮਾਲਾ ਰੇਡੀਓ। ਆਹਾ ਬਾਈ ਆ ਤਾਂ ਬਣਾਤੀ ਗੱਲ, ਮੈਂ ਤਾਂ ਆਇਆ ਕਾਫੀ ਦਿਨ ਬਾਅਦ। ਤੇ ਬੱਲੇ ਬਾਈ ਨੂੰ ਮਿਲੋ ਜੀ ਇੱਧਰ।
ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ।
ਹੋਰ ਆ ਗਿਆ ਕਣਕ ਦੇਖਣ ਹੈ?
ਦੇਖ ਲੈ ਸੰਗਤਾਂ ਹੈਂ, ਖਾਸੇ ਦਿਨ ਬਾਅਦ ਟਾਈਮ ਲੱਗਿਆ ਬਾਈ, ਹੁਣ ਲਗਾਤਾਰ ਚੱਲ ਰਿਹਾ ਤੇ ਪ੍ਰੋਗਰਾਮ।
ਹੂੰ ਹੂੰ
ਤੇ ਮੈਂ ਬਾਈ ਉਹ ਉੱਧਰ ਪਾਲ ਬਾਈ ਨੂੰ ਦੇਖ ਕੇ ਨਾ ਮੈਂ ਹੈਂ ਹਾਂ ਠੀਕ ਨੀ, ਬੰਦਾ ਘੈਂਟ ਆ ਨਾ।
ਹੂੰ ਖੁਸ਼ ਹੋ ਜਾਣਾ ਤੂੰ, ਮੈਂ ਵੀ ਦੇਖਣ ਖੁਸ਼ ਕੇ ਆਇਆ। ਬੰਦਾ ਘੈਂਟ ਆ ਬਾਈ। ਹਾਂ
ਲਾ ਬਾਈ ਇੱਕ ਗੱਲ ਹੈ, ਪਿੱਲਰ ਜੇ ਖੜੇ ਹੋਣ ਕਰਕੇ ਜਗ੍ਹਾ ਨਹੀਂ ਹੋ ਗਈ ਉਹ
ਲੈ ਹੁਣ ਲੱਗਣ ਲੱਗ ਗਿਆ ਵੀ ਹੁਣ ਵੀ ਬਣ ਗਿਆ ਪੋਲਟਰੀ ਫਾਰਮ।
ਹਨਾ। ਹਾਂ ਹਾਲ ਹੈ। ਉਹ ਬੱਲੇ ਬੰਦੇ ਦਾ ਪੁਰਾਣੇ ਪੁਰਾਣੇ ਆ ਗਏ ਇੱਧਰ। ਕਿਆ ਹਾਲ ਹੈ? ਆ ਮਿਸਤਰੀ ਮੇਰਾ ਕਲਾਸ ਫੈਲੋ ਹੈ। ਕਿਆ ਹਾਲ ਹੈ ਬਾਈ ਲਾਡੀ? ਹਾਏ ਹਾਏ ਠੀਕ ਆ, ਵਧੀਆ ਬਾਈ, ਠੀਕ ਨੀ। ਹੋਰ ਕਿਆ ਹਾਲ ਆ ਜੀ?
ਠੀਕ ਹੈ ਜੀ, ਤੁਸੀਂ ਬਹੁਤ ਦਿਨੋਂ ਬਾਅਦ ਆਏ ਇੱਧਰ।
ਬਹੁਤ ਮੈਂ ਪ੍ਰੋਗਰਾਮ ਤਾਂ ਵੀਰੇ ਥੋੜਾ ਜਿਹਾ ਲਗਾਤਾਰ।
ਮੀਂਹ ਪੈਂਦਾ ਤਾ ਸਾਡੇ ਕੰਨੀ,
3 ਦਿਨ 4 ਦਿਨ ਮੇਰੇ
ਕਿਆ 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 ਮੀਂਹ ਨਾ ਕਿਆ ਬੋਲੀ, ਮੀਂਹ ਪੈਂਦਾ ਤਾਂ ਗਾਂ ਸਾਨੂੰ ਬੰਨਣ ਕਰਿਆ ਪਤਾ ਹੈਂ ਨਾ।
ਮੀਂਹ ਪੈਂਦਾ ਤਾ ਸਾਡੇ ਕੰਨੀ। ਟਾਈਮ ਵਜੇ ਦੇਖਣਾ ਚੱਲਦੇ ਆ ਹੁਣ।
ਹਾਂ ਆ ਲੈ ਬਾਈ ਇੱਧਰ ਦੇਖ ਲੈ, ਤੇ ਉਧਰ ਬਾਈ ਵੀਡੀਓ ਕਾਲ ਆਈ ਵੀ ਆ ਨੇਤਰ ਬਾਈ ਨੂੰ। ਹਾਂ ਬਾਈ ਠੀਕ ਆ, ਸੇਵਾ ਪਾਣੀ ਵੀ ਕਰੀ ਜਾਂਦੇ ਬੰਦੇ।
ਹਾਂ ਵਧੀਆ ਵੀਰ ਵਧੀਆ। ਹਾਂ ਹਾਂ, ਸੇਵਾ ਪਾਣੀ ਪੂਰੀ ਐ ਨਾ।
ਪਾਲ ਬਾਈ ਸਤਿ ਸ਼੍ਰੀ ਅਕਾਲ। ਖੜ ਜਾ ਬਾਈ, ਇੱਧਰ ਬੰਦੇ ਨੂੰ ਮਿਲਣਾ। ਗੱਡੀ DD 28 ਮੁੜੀ ਮੜਾ ਜਾ ਇੱਧਰ ਨੂੰ। ਹੈਂ ਸਤਿ ਸ਼੍ਰੀ ਅਕਾਲ। ਠੀਕ ਹੈ, ਕੰਮ ਲੋਟ ਆ?
ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ।
ਗੱਡੀ ਚੜਾਈ ਪਰ ਹੈ ਕਿ ਹਲੇ ਡਾਊਨ ਹੈ?
ਹਾਲੇ ਤਾਂ ਡਾਊਨ ਆ।
ਹਾਂ ਪਾਲ ਬਾਈ ਸੱਚੀ ਦੱਸੀ ਹੁਣ, ਗੱਡੀ ਡਾਊਨ ਆ ਕਿ ਚੜਾਈ ਪਰ ਹੈ?
ਨਾ ਨਾ, ਚੜਾਈ ਬੰਨੀ ਹੈ।
ਹਲੇ ਡਾਊਨ ਹੈ। ਉਹ ਫਿਰ ਤੇਲ ਪਾਓ ਯਾਰ ਗੱਡੀਆਂ 'ਚ। ਹੈਂ ਤੇ ਬਾਈ ਚਲੋ ਇੱਧਰ ਚੱਲ ਰਿਹਾ ਕੰਮ, ਵੱਡ ਬੜੀ ਆ। ਤੇ ਇਹਦਾ ਸੀਮਿੰਟ ਦਾ ਬਾਈ ਕਿਤੇ ਬੰਦਿਆਂ ਦਾ ਨਾ ਸਮਝਿਓ। ਐ ਹੋਰ ਕਾਲੇ ਕਿਆ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ। ਵਧੀਆ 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 ਬਾਈ।
ਹੋਰ ਵੱਡ ਵੱਡੀ ਚੱਲ ਰਿਹਾ ਸੀਮਿੰਟ ਦਾ?
ਹਾਂ ਚੱਲਦਾ ਬਾਈ ਚੱਲਦਾ, ਕਦੇ ਕਹਿੰਦੇ 48 ਸੱਟ ਲਓ, ਕਦੇ ਕਹਿੰਦੇ ਫਲਾਣਾ ਸੱਟ ਲਓ।
ਹਾਂ ਸ਼ਾਮ ਦਾ ਟਾਈਮ ਆ ਤਾਂ ਕਾਂਡੀਆਂ ਖਾਣੀਆਂ।
ਹਾਂ ਸ਼ਾਮ ਦਾ ਟਾਈਮ ਆ,
ਪਾਲ ਬਾਈ ਦੱਸ ਦੇ ਕਿ ਕਾਂਡੀਆਂ ਖਾਣੀਆਂ।
ਬਾਈ ਜੀ।
ਅਸੀਂ ਕੰਮ ਮਾੜਾ ਜਿਹਾ ਰਹਿ ਗਿਆ ਬਸ, ਮੈਂ ਇੱਧਰ ਪਾਉਣਾ ਪਿਆ।
शाम तक तो चलबे करता है।
ਹਾਂ ਸ਼ਾਮ ਦਾ ਟਾਈਮ ਆ, ਹੁਣ ਨਾ ਕਿਤੇ ਟੋਟਾ ਖੋਲੀ ਸੀਮਿੰਟ ਵਾਲਾ।
ਨਹੀਂ ਨਹੀਂ ਬਾਬੇ, ਕੰਮ ਤਾਂ ਬਹੁਤ ਜ਼ੋਰਾਂ ਪਰ ਚੱਲਦਾ ਸਵੇਰ ਦਾ ਹੀ।
ਹਾਂ
ਹੋਰ ਲੈ ਦੇਖਤਾ ਪਿੱਲਰ ਆ ਜਿਹਨਾਂ ਰੱਸੀਆਂ ਲੱਗੀਆਂ ਮੈਂ ਸਭ ਭਰੇ ਆ ਇੱਧਰ ਆ।
ਇੱਧਰ ਵਿੱਕੀ ਬਾਈ ਨੂੰ ਮਿਲੋ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਦੇ ਕਹਿੰਦੇ 35 ਪਾ ਲਓ, ਕਦੇ ਕਹਿੰਦੇ
ਹਾਂ ਭਾਈ
ਵੈਸੇ ਇਹ ਪਿੱਲਣ ਵਾਲਾ ਜਿਹੜਾ ਮਸਾਲਾ ਪਾਉਂਦੇ, ਉਹਦੇ 'ਚ ਪਾਣੀ ਪਾਉਂਦੇ ਘੱਟ, ਹੁਣ ਮੈਨੂੰ ਪਿੱਲਣਾ ਪਰ ਪਾਣੀ ਪਾਉਣਾ ਪੈ ਗਿਆ ਉਹ ਕਰਕੇ।
ਨਹੀਂ ਉਹ ਤਾਂ ਸਾਨੂੰ ਪਤਾ ਵੀ ਤੂੰ ਤਰੌਤੀ ਕਰ ਰਿਹਾ ਹੈਂ, ਇਹ ਪਕਿਆਈ ਹੋ ਰਹੀ ਆ
ਹਾਂ।
ਹਾਂ ਕੰਮ
ਇਹ ਇਹਨਾਂ ਦਾ ਸਾਨੂੰ ਵੀ ਹੁਣ ਇੰਨੀ ਕੁ ਅਕਲ ਆ ਗਈ ਮਿਸਤਰੀ ਮਕਾਨ ਪਾਏ ਤੇ ਵੀ ਨਾਲ ਦੀ ਨਾਲ ਤਾਂ ਪਾਣੀ ਨਹੀਂ ਪੈਂਦਾ ਹੈਗਾ। ਹੈਂ ਹਾਂ ਬਈ ਬਣਾ ਦੇ, ਗਰੇਵੀ ਬਣਾ ਦੇ ਹਨ।
ਮੈਂ ਕਿਹਾ ਗਰੇਬੀ ਜੀ ਕਰ ਲਾ ਸਾਰਾ ਜੀ ਰੋਟ। ਮੈਂ ਤਾਂ ਬਿਨਾਂ ਉਹ ਤੇ ਮਸਾਲਾ ਦਿੰਦਾ ਹੀ ਨਹੀਂ ਜੀ।
ਹਾਂ
ਮਿਸਤਰੀ ਤਾਂ ਕਹਿੰਦਾ ਵੀ ਲੈ ਵੀ ਬੰਦਾ ਵੀ ਵਧੀਆ, ਮਸਾਲਾ ਵਧੀਆ ਆ ਰਿਹਾ ਹੈ।
ਹਾਂ ਹਾਂ ਗਾਹਾਂ ਨੂੰ ਕਿਤੇ ਤੂੰ ਮਿਸਤਰੀਆਂ ਵਾਲੀ ਚੋਣ ਚ, ਲੇਬਰ ਵਾਲੀ ਚੋਣ ਚ ਨਾ ਖੜ ਜੀ।
ਇਹ ਹਾਲ ਆਪਾਂ ਤਾਂ ਭੇਜੀ ਦਾ ਹੀ ਵਧੀਆ ਇੱਕ ਨੰਬਰ ਕਹਿ ਕੇ। ਹਾਂ
ਹੈ ਲਾਡੀ?
ਕਿਤੇ ਬਾਅਦ ਚ ਸਾਨੂੰ ਇਹ ਰੌਲਾ ਪੈ ਜਾਵੇ।
ਹਾਂ ਠੀਕ ਨੀ।
ਲਓ ਜੀ, ਕਿਤੇ ਇੱਥੇ ਲੇਬਰ ਚੌਂਕੇ ਨਾ ਬਣਾਉਣਾ ਪੈ ਜਾਵੇ।
ਲੈ ਬਾਈ ਇੱਥੇ ਤਾਂ ਹੁਣ ਪਤਾ ਲੱਗ ਗਿਆ।
ਹੈ
ਹਾਂ ਲੈ ਬਾਈ ਹੁਣ ਨਕਸ਼ਾ ਜਿਹਾ ਲੱਗ ਗਿਆ ਪਤਾ ਲੱਗਣ ਵੀ ਬਾਕੀ ਕੰਮ ਆ ਜਿਹੜਾ ਉਹ ਚੱਲ ਰਿਹਾ। ਮੈਂ ਤਾਂ ਕਾਫੀ ਦਿਨ ਬਾਅਦ ਆਇਆ। ਉਧਰ ਬਾਈ ਝੁੰਗੀ, ਉਹ ਸਾਹਮਣੇ ਮੋਟਰ, ਉਹ ਸਾਹਮਣੇ ਆਪਣੇ ਖੇਤ ਆ ਗਏ। ਆ ਲੋ ਸੂਰਜ ਗਿਆ।
ਹਰੇਕ ਉਹਦੇ ਪਰ ਪਿੱਲਰ ਪਰ ਲੱਡੂਆਂ ਦਾ ਭੋਗ ਜ਼ਰੂਰ ਲਵਾਇਆ ਜੀ।
ਹਾਂ ਅੱਛਾ
ਹਾਂ, ਲੱਡੂਆਂ ਲੱਡੂ ਦਾ
ਲੱਡੂਆਂ ਦੇ ਡੱਬੇ ਦਾ ਭੋਗ ਕਹਿ, ਲੱਡੂ ਹੈ ਨਹੀਂ ਹੈ ਵਿੱਚੋਂ ਗੱਲ ਵੱਖਰੀ ਹੈ, ਡੱਬਾ ਨਾਲ ਰਿਹਾ ਲੱਡੂਆਂ ਦਾ।
ਹਾਂ ਅੱਛਾ ਠੀਕ ਹੈ ਠੀਕ ਹੈ, ਤਾਂ ਹੀ ਖੁਸ਼ ਆ ਬੰਦੇ ਸਾਰੇ ਬਾਈ।
ਡੱਬਾ ਨਾਲ ਰਿਹਾ ਹੈ ਹਰ ਪਿੱਲਰ ਪਰ, ਹਰ ਉਹਦੇ ਤੇ। ਬਣਾ ਸਮੋਸੇ ਵੀ ਖਾਦੇ ਆ ਪਨੀਰਾਂ
ਠੀਕ ਨੀ? ਹਾਂ
जितना पिलर है हर पर पिलर पर लड्डू का डब्बा था।
ਵਾਲੇ,
ਅੱਛਾ,
ਜਾਣੀ ਕਿ ਭਾਈ ਕਹਿੰਦੇ ਰਸਗੁੱਲੇ ਬਣਾ ਲਿਆਂਦੇ ਤੇ ਕਹਿੰਦੇ ਨਹੀਂ, ਇਹ ਤਾਂ ਹੁਣ
ਕੋਈ ਦਾਨੇ ਤਾਂ ਨਹੀਂ ਕਰ ਗਿਆ ਤੁਹਾਨੂੰ ਡੱਬੇ? ਹੈਂ
ਪਾਏ ਹੋਏ ਵਿੱਚ ਨਾਟਾ ਪਰ ਅਸੀਂ।
ਬਾਬੇ ਨੂੰ ਪਤਾ ਹੈ।
ਅੱਛਾ ਠੀਕ ਹੈ।
लाओ जी रख दो।
ਚੱਲ ਬਾਈ ਉਧਰ, ਉਹ ਉਧਰ ਕੋਠੇ ਦਾ ਵੀ ਕੰਮ ਖਿੱਚਿਆ ਪਿਆ ਮਿਸਤਰੀ ਨੇ। ਹੈਂ ਚਲੋ ਬਾਈ ਇੱਕਣਾ ਹੀ ਕੰਮ ਚੱਲਦੇ ਰਹੇ ਸਾਰਿਆਂ ਦੀ ਅੱਠੋ ਅੱਠ। ਆ ਲਓ ਆਹ ਕੰਧ ਬਾ ਹੁਣ ਤਾਂ ਨਕਸ਼ੀ ਰੂਪ ਜਿਹਾ ਦੇ ਹੋਣ ਲੱਗਾ ਮਿਸਤਰੀ ਬਾਈ ਹਨਾ, ਜਿਹਨੂੰ ਕਹਿੰਦੇ ਆ ਹੁਣ ਗਬਲੇ ਪਿੱਲਰ ਉਹ ਖੜੇ ਕਰਤੇ ਹਨਾ। ਹਾਂ ਪਾਲ ਬਾਈ, ਮੁਰਗੇ ਕਦ ਕਾ ਜੂਗੇ ਹੁਣ ਉਰੇ ਮੁਰਗੇ?
ਮੁਰਗੇ ਜੀ ਆਉਂਗੇ ਹੁਣ, ਜ਼ਿਆਦਾ ਬਣ ਗਿਆ ਸ਼ੈੱਡ।
ਠੀਕ ਹੈ ਠੀਕ ਹੈ। ਹੈਂ ਮਾਰਚ ਚ? ਮਾਰਚ ਚ ਚਲੋ ਠੀਕ ਹੈ। ਤੇ ਬਾਈ ਉਹ ਦੇਖੋ, ਇਹ ਤੁਹਾਨੂੰ ਮੈਂ ਦੱਸਦਾ ਆ ਨਾ ਕੋਰੇ ਕਰਕੇ ਨਿੰਮ ਖੜੀ ਹੈ ਵੀ ਇਹ ਦੇਖ ਲਓ ਸੁੱਕ ਗਏ ਸਾਰੇ ਪੱਤੇ।
ਮਸਾਲਾ ਗਿੱਲਾ ਕਰ ਲਾ।
ਤੇ ਦੇਖਣ ਨੂੰ ਉਰੇ ਤੇ ਲੱਗਦਾ, ਦੇਖੋ ਤੁਸੀਂ ਕਹਿਣਾ ਵੀਡੀਓ 'ਚ ਵੀ ਤਾਰਾਂ ਦੇ ਥੱਲੇ, ਪਰ ਨਹੀਂ, ਤਾਰਾਂ ਲਾਗ ਪਰ ਲੰਘ ਗਈਆਂ ਪਰਲੀ ਸਾਈਡ ਨੂੰ। ਤੇ ਆ ਲਓ ਚਲੋ ਬਾਕੀ ਚੱਲ ਰਿਹਾ ਬਾਈ ਕੰਮ।
ਰੱਖ ਲਈ ਸੁੱਕਾ ਦੋ ਪਤਾ।
ਖਿੱਚ ਦੋ ਖਿੱਚ ਦੋ ਬਾਈ, ਸੂਰਜ ਗਿਆ ਉਹ ਦੇਖੋ।
ਹਾਂ ਹਾਂ ਬਾਬੇ, ਸਵੇਰ ਦੀ ਉਹ ਕਹੀ ਚੱਲ ਰਹੀ ਆ।
ਠੀਕ ਨੀ? ਚੱਲ ਤਾਂ ਚਲੋ ਸਵੇਰ ਦੀ ਮਿਹਨਤ ਰਹੇ ਆ, ਸੂਰਜ ਗਿਆ ਬਸ ਅੱਧੇ ਘੰਟੇ ਦਾ ਇਹ, ਹੁਣ ਤਾਂ ਡੁੱਬ ਗਿਆ। ਇੱਧਰ ਬਾਈ ਨੇਤਰ ਬਾਈ ਆ ਗਿਆ, ਇਹਨੂੰ ਵੀ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਚੱਲ ਰਿਹਾ ਜੀ ਕੰਮ।
ਹਾਂਜੀ ਦੇਖ ਲਓ ਤੁਹਾਡੇ ਸਾਹਮਣੇ ਹੀ ਹੈ
ਮੈਂ ਤਾਂ ਹੁਣ ਖਾਸੇ ਦਿਨ ਬਾਅਦ ਆਇਆ, ਹੁਣ ਤਾਂ ਨਕਸ਼ਾ ਬਣਨ ਲੱਗ ਗਿਆ
ਨਕਸ਼ਾ ਲੱਗ ਗਿਆ, ਦਿਖਣ ਲੱਗ ਗਿਆ ਵੀ ਕੰਮ ਜਿਹਾ ਹੁਣ। ਹਾਂ
ਹਨਾ। ਪਹਿਲਾਂ ਆ ਦੂਏ ਪਿੱਲਰ ਖੜੇ ਹੋਏ ਤੇ ਜਦ ਕੁਛ ਹੋਇਆ ਤਾਂ ਹਾਂ ਹੁਣ ਆਹ ਕੰਧਾ ਕੁੰਧਾ ਹੋਣ ਕਰਕੇ ਠੀਕ ਨੇ।
ਜਦ ਕੁਛ ਐਂ ਲੱਗਦਾ ਵੀ ਕਿਆ ਹੁਣ ਬਣੂਗਾ ਕਿਆ, ਕੁਛ ਸਮਝ ਨਹੀਂ ਲੱਗੂਗੀ ਗੱਲ ਹਨਾ। ਆਹ ਕੰਧ ਕਰਕੇ ਲੱਗ ਗਿਆ ਫਰਕ ਪੈਣਾ,
ਬਾਕੀ ਉਹ ਕੋਠਾ ਵੀ ਉੱਪਰ ਆਪਣਾ ਹੁਣ ਅਸਲੀ ਰੂਪ ਲੈ ਗਿਆ ਨਾ।
ਉਹ ਵੀ ਸਿਰੇ ਪਰ, ਉਹ ਵੀ ਲੈ ਗਿਆ ਰੂਪ
ਠੀਕ ਨੀ? ਚਲੋ 2 ਕੁ ਮਹੀਨੇ ਦੀ ਗੇਮ ਹੈ ਸਾਰੀ ਹਨਾ।
ਲੱਗ ਜਾਣੇ ਆਰਾਮ ਨਾਲ, ਜੇ ਜਿਹੜੇ ਹਿਸਾਬ ਨਾਲ ਆਪਾਂ ਚੱਲਦੇ ਆਪਾਂ ਕਰ ਰਹੇ ਹਾਂ ਖੁਦ ਇਹ ਐਂ ਵੀ ਚਲੋ।
ਹਾਂ ਚਲੋ ਕੋਈ ਨਹੀਂ, ਹੋ ਜਾਣਾ ਆਰਾਮ ਨਾਲ, ਸਿੱਧਾ ਸਿੱਧਾ ਹੀ ਠੀਕ ਆ। ਠੀਕ ਨੀ?
ਹਾਂ ਇਹੀ ਗੱਲ ਆ, ਕਹਿੰਦਾ
ਤੇ ਬਾਈ ਆਹ ਮਿਸਤਰੀ ਲੱਗਿਆ ਵਾ, ਇੱਕ ਮਿਸਤਰੀ ਨੇ ਉਧਰ ਹੱਥ ਵੀ ਧੋ ਲਏ।
ਕਿਹੜਾ ਹੁਣ ਆਹਾ ਇਹਨੇ ਆਪਣਾ ਸਾਰਿਆਂ ਦੇ ਕੰਮ ਵੰਡੇ ਹੋਏ ਆ।
ਹਾਂ ਅੱਛਾ
ਉਹ ਕਮਰੇ ਵਾਲਾ ਕਮਰਾ ਸਿਰੇ ਚੜਾਤਾ, ਇਹ ਪਿੱਲਰਾਂ ਵਾਲਾ ਹੋ ਗਿਆ, ਉਹ ਆਪਣਾ ਹੋ ਗਿਆ ਉਧਰ। ਉਹ ਉਹਨਾਂ ਨੇ ਹੁਣ ਹੱਥ ਧੋ ਲਏ, ਉਹਨਾਂ ਦਾ ਟਾਈਮ ਕਰਕੇ ਕੰਮ ਨਿਬੜ ਗਿਆ, ਤਾਂ ਰਹਿੰਦਾ ਤਾਂ।
ਚੱਲ।